ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਮਲਕੀਤ ਬਬੇਲੀ। ਦੇਸ਼ ਅਤੇ ਵਿਦੇਸ਼ ਤੋਂ ਸਾਡੇ ਚੈਨਲ ਨੂੰ ਦੇਖ ਰਹੀਆਂ ਸੰਗਤਾਂ, PB 36 Live ਨੂੰ ਦੇਖ ਰਹੀਆਂ ਸੰਗਤਾਂ, ਸੋ ਅੱਜ ਦੇ ਵਲੌਗ ਦੇ ਵਿੱਚ, ਸੋ ਅਸੀਂ ਅੱਜ ਯੂਰਪ ਦੀ ਧਰਤੀ ਤੇ ਬੈਠੇ ਹਾਂ, ਗਰੀਸ ਵਿਖੇ। ਸੋ ਦਾਸ ਨੂੰ ਮੌਕਾ ਮਿਲਿਆ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਦਕਰ ਜੀ ਦੇ ਜਨਮ ਦਿਨ ਅਤੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੇ 14 ਤਰੀਕ ਨੂੰ, 14 ਅਪ੍ਰੈਲ ਨੂੰ, ਸੋ ਗਰੀਸ ਦੀ ਧਰਤੀ ਤੇ ਪ੍ਰੋਗਰਾਮ ਕਰਨ ਦਾ ਮੌਕਾ ਮਿਲਿਆ। ਉਸ ਤੋਂ ਉਪਰੰਤ ਇੱਕ ਵਿਸ਼ਾਲ ਸ਼ੋਭਾ ਯਾਤਰਾ ਸ੍ਰੀ ਗੁਰੂ ਰਵਿਦਾਸ ਦਰਬਾਰ ਕਰੂਪੀ ਐਂਥਨ ਵਿਖੇ, ਜੋ ਕਿ ਚਰਚਾ ਦਾ ਵਿਸ਼ਾ ਬਣੀ ਹੈ ਵਿਦੇਸ਼ਾਂ ਦੀ ਧਰਤੀ ਤੇ। ਤੁਸੀਂ ਨੈਟ ਤੇ ਜਾ ਕੇ ਦੇਖੋ, ਟਿਕਟੌਕ ਤੇ, ਫੇਸਬੁੱਕ ਤੇ ਹਰ ਤੀਜੀ ਪੋਸਟ ਇਸ ਨਗਰ ਕੀਰਤਨ ਦੀ ਆ। ਸੋ ਸਾਡੇ ਨਾਲ ਮੌਜੂਦ ਨੇ ਸ੍ਰੀ ਗੁਰੂ ਰਵਿਦਾਸ ਦਰਬਾਰ ਕਰੂਪੀ ਦੇ ਪ੍ਰਧਾਨ ਸਾਹਿਬ ਸ਼੍ਰੀ ਜਸਵਿੰਦਰ ਰਈਆ ਜੀ। ਸੋ ਪਹਿਲਾਂ ਤਾਂ ਅਸੀਂ ਇਹਨਾਂ ਨੂੰ ਮੁਬਾਰਕਾਂ ਦਿੰਦੇ ਹਾਂ, ਵਧਾਈਆਂ ਦਿੰਦੇ ਹਾਂ ਕਿ ਤੁਸੀਂ ਵਿਦੇਸ਼ਾਂ ਦੀ ਧਰਤੀ ਤੇ ਰਹਿ ਕੇ ਰਹਿਬਰਾਂ ਦੀ ਸੋਚ ਨੂੰ ਅੱਗੇ ਲੈ ਕੇ ਜਾਂਦੇ ਆ। ਸਤਿਗੁਰੂ ਰਵਿਦਾਸ ਮਹਾਰਾਜ, ਬਾਬਾ ਸਾਹਿਬ ਐਂਡ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਸੋਚ ਨੂੰ ਲੈ ਕੇ ਚੱਲੇ ਆ। ਸੋ ਜਿਹੜਾ ਚਰਚਾ ਦਾ ਵਿਸ਼ਾ ਬਣਿਆ, ਵਿਸ਼ਾਲ ਸ਼ੋਭਾ ਯਾਤਰਾ ਪੂਰੀ ਦੁਨੀਆ ਨੇ ਦੇਖੀ ਹੈ, ਵਿਦੇਸ਼ਾਂ ਦੀ ਧਰਤੀ ਤੇ ਇੰਨਾ ਵੱਡਾ ਕਦਮ ਪੁੱਟਣੇ, ਪਰਮਿਸ਼ਨਾਂ ਲੈਣੀਆਂ, ਜੋ ਇੰਨੇ ਸੰਗਤ ਨੂੰ ਇਕੱਤਰ ਕਰਨਾ, ਸੋ ਬਹੁਤ ਸਾਰੀਆਂ ਚੁਣੌਤੀਆਂ ਰਹੀਆਂ ਹੋਣਗੀਆਂ। ਸੋ ਬਹੁਤ ਸਾਰੇ ਸਾਥੀਆਂ ਦਾ ਸਹਿਯੋਗ ਹੋਇਆ ਹੋਵੇਗਾ। ਸੋ ਪਹਿਲਾਂ ਤਾਂ ਮੁਬਾਰਕਾਂ ਦਿੰਦੇ ਹਾਂ। ਇਸ ਬਾਰੇ ਦੱਸੋ ਕਿ ਕਿੰਨੀਆਂ ਸੰਗਤਾਂ ਇਕੱਤਰ ਹੋਈਆਂ, ਸੋ ਕਿੰਨੇ ਲੰਗਰ ਚੱਲੇ ਗਏ ਜਾਂ ਕਿੰਨੇ ਕਿੰਨੇ ਸਾਥੀਆਂ ਤੁਹਾਡਾ ਸਾਥ ਦਿੱਤਾ?
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਸੰਤਾਂ ਦੀ ਜੀ। ਸੋ ਬਹੁਤ ਹੀ ਵਧੀਆ ਢੰਗ ਦੇ ਨਾਲ ਸ੍ਰੀ ਗੁਰੂ ਰਵਿਦਾਸ ਦਰਬਾਰ ਕਰੂਪੀ ਤੋਂ ਮਹਾਨ ਨਗਰ ਕੀਰਤਨ ਦਾ ਉਪਰਾਲਾ ਸ੍ਰੀ ਗੁਰੂ ਰਵਿਦਾਸ ਸਭਾ ਗਰੀਸ ਦੇ ਸਾਰੇ ਹੀ ਪ੍ਰਬੰਧਕਾਂ ਵੱਲੋਂ ਰਲ ਮਿਲ ਕੇ ਔਰ ਗਰੀਸ ਨਿਵਾਸੀ ਸੰਗਤਾਂ ਦੇ ਸਹਿਯੋਗ ਦੇ ਨਾਲ ਬਹੁਤ ਹੀ ਵੱਡੇ ਪੱਧਰ ਤੇ ਵਿਸ਼ਾਲ ਨਗਰ ਕੀਰਤਨ ਕੱਢਿਆ ਗਿਆ। ਸਭ ਤੋਂ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਸਾਡੇ PB 36 Live channel ਤੋਂ ਕਮਲਜੀਤ ਬੰਗੜ ਸਾਹਿਬ ਔਰ ਸਾਡੇ ਮਿਸ਼ਨਰੀ ਕਲਾਕਾਰ ਮਲਕੀਤ ਬਬੇਲੀ ਜੀ ਦਾ, ਜੋ ਕਿ ਅੱਜ ਸਾਡੇ ਦਰਮਿਆਨ ਬੈਠ ਕੇ ਸਾਡੇ ਵਿਚਾਰਾਂ ਨੂੰ, ਸਾਡੇ ਜਿਹੜੇ ਸੰਗਤਾਂ ਦੇਖ ਰਹੀਆਂ, ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ ਜੀ, ਧੰਨਵਾਦ। ਸ੍ਰੀ ਗੁਰੂ ਰਵਿਦਾਸ ਸਭਾ ਗਰੀਸ ਵੱਲੋਂ ਕਾਫੀ ਲੰਮੇ ਸਮੇਂ ਤੋਂ ਬਹੁਤ ਵੱਡੇ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਦਰਬਾਰ ਕਰੂਪੀ ਗੁਰੂ ਘਰ ਦਾ ਨਾਮ ਪਹਿਲਾਂ ਵੀ ਬਹੁਤ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਕਿਉਂਕਿ ਵਿਸ਼ਵ ਦੇ ਕੋਨੇ-ਕੋਨੇ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਦਰਬਾਰ ਕਰੂਪੀ ਗੁਰੂ ਘਰ ਦੇ ਵਿੱਚ ਸੰਤਾਂ ਮਹਾਂਪੁਰਸ਼ਾਂ ਦੇ ਪ੍ਰੋਗਰਾਮ ਵੀ ਜਿਹੜੇ ਬਹੁਤ ਵੱਡੇ ਪੱਧਰ ਤੇ ਹੁੰਦੇ ਨੇ। ਔਰ ਇਸੇ ਤਰ੍ਹਾਂ ਮਹਾਨ ਨਗਰ ਕੀਰਤਨ ਜਿਹੜਾ ਇਸ ਸਾਲ ਉਪਰਾਲਾ ਕੀਤਾ ਗਿਆ, ਛੇਵਾਂ ਮਹਾਨ ਨਗਰ ਕੀਰਤਨ ਸੀ, ਜਿਸ ਵਿੱਚ ਗਰੀਸ ਦੇ ਕੋਨੇ-ਕੋਨੇ ਤੋਂ ਸੰਗਤਾਂ ਨੇ ਸ੍ਰੀ ਗੁਰੂ ਰਵਿਦਾਸ ਦਰਬਾਰ ਕਰੂਪੀ ਗੁਰੂ ਘਰ ਦੇ ਵਿੱਚ ਪਹੁੰਚ ਕੇ ਰੌਣਕ ਨੂੰ ਵਧਾਇਆ ਔਰ ਸਾਡੇ ਮਿਸ਼ਨਰੀ ਕਲਾਕਾਰ ਮਲਕੀਤ ਬਬੇਲੀ ਜੀ ਨੇ ਬਹੁਤ ਹੀ ਵਧੀਆ ਢੰਗ ਦੇ ਨਾਲ ਆਪਣੇ ਗੀਤਾਂ, ਮਿਸ਼ਨਰੀ ਗੀਤਾਂ ਦੇ ਨਾਲ ਹਾਜ਼ਰੀ ਲਗਵਾਈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮਲਕੀਤ ਬਬੇਲੀ ਜੀ ਦਾ।
ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਤੁਸੀਂ ਦੇਖਦੇ ਆ, ਮੈਂ ਦਰਸ਼ਕਾਂ ਨੂੰ ਇਹ ਕਹਿੰਦਾ ਕਿ ਰਾਏ ਫਿਲਮ ਪ੍ਰੋਡਕਸ਼ਨ, ਸੋ ਲਾਈਵ ਅਸੀਂ ਲਿੰਕ ਸਾਰੀਆਂ ਸੰਗਤਾਂ ਨੂੰ ਸ਼ੇਅਰ ਕੀਤਾ ਸੀ ਫੇਸਬੁੱਕ ਤੇ ਵੀ ਤੇ WhatsApp ਗਰੁੱਪਾਂ ਦੇ ਵਿੱਚ ਵੀ। ਸੋ ਜਿਨ੍ਹਾਂ ਨੇ ਇਹ ਪ੍ਰੋਗਰਾਮ ਨਹੀਂ ਤੱਕਿਆ, ਰਾਏ ਫਿਲਮ ਪ੍ਰੋਡਕਸ਼ਨ ਤੋਂ ਜਾ ਕੇ YouTube ਤੇ ਦੇਖ ਸਕਦੇ ਆ। ਤੋ ਆਲਰੇਡੀ ਤਕਰੀਬਨ ਸਾਰੀਆਂ ਸੰਗਤਾਂ ਨੇ ਘਰ ਬੈਠ ਕੇ ਦੇਸ਼ਾਂ ਤੋਂ, ਵਿਦੇਸ਼ਾਂ ਤੋਂ, ਦੇਸ਼ ਤੋਂ ਅਤੇ ਦੁਨੀਆ ਦੇ ਵੱਖ-ਵੱਖ ਕੋਨਿਆਂ ਤੋਂ ਜਸਵਿੰਦਰ ਰਈਆ ਜੀ ਨੂੰ ਕਿੰਨੀਆਂ ਕੁ ਵਧਾਈਆਂ ਆਈਆਂ ਜੀ ਇਸ ਪ੍ਰੋਗਰਾਮ ਦੀਆਂ?
ਬਹੁਤ ਸਾਰੀਆਂ ਮੁਬਾਰਕਾਂ ਜਿਹੜੀਆਂ ਦੇਸ਼ਾਂ ਵਿਦੇਸ਼ਾਂ ਤੋਂ ਆਈਆਂ ਔਰ ਗਰੀਸ ਤੋਂ ਵੀ ਕਾਫੀ ਮੁਬਾਰਕਾਂ ਆਈਆਂ, ਬਹੁਤ ਸਾਰੇ ਫੋਨ ਆਏ। ਸਾਰੀਆਂ ਸੰਗਤਾਂ ਦਾ ਧੰਨਵਾਦ ਹੈ, ਕਿਉਂਕਿ ਜਿਹੜੇ ਕੰਮ ਹੈ ਉਹ ਸਾਰਿਆਂ ਦੇ ਸਹਿਯੋਗ ਦੇ ਨਾਲ ਹੁੰਦੇ ਨੇ। ਬਿਲਕੁਲ। ਕਿਉਂਕਿ ਬਹੁਤ ਵੱਡਾ ਜਿਹੜਾ ਉਪਰਾਲਾ ਹੈ ਔਰ ਜਿੱਥੇ ਆਪਾਂ ਇੰਡੀਆ ਦੇ ਵਿੱਚ ਵੀ ਜੇ ਗੱਲ ਕਰੀਏ ਤੇ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ। ਬਿਲਕੁਲ। ਇਹ ਤੇ ਫਿਰ ਆਪਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਆ ਤੇ ਫਿਰ ਵੀ ਬੜਾ ਸਾਰਿਆਂ ਦਾ ਉਤਸ਼ਾਹ, ਪੁਲਿਸ ਪ੍ਰਸ਼ਾਸਨ ਨੇ ਬਹੁਤ ਵਧੀਆ ਸਾਡਾ ਸਾਥ ਦਿੱਤਾ ਹੈ। ਬਿਲਕੁਲ। ਬੜੇ ਵਧੀਆ ਢੰਗ ਦੇ ਨਾਲ ਸਾਡਾ ਸਹਿਯੋਗ ਕੀਤਾ ਹੈ ਔਰ ਇਸੇ ਤਰ੍ਹਾਂ ਇੱਥੇ ਦੀ ਜਿਹੜੀ ਨਗਰ ਪੰਚਾਇਤ ਹੈ, ਉਹਨਾਂ ਨੇ ਵੀ ਸਾਨੂੰ ਪਰਮਿਸ਼ਨ ਦਿੱਤੀ ਹੈ, ਉਹ ਬਹੁਤ ਵਧੀਆ ਸਾਡਾ ਜਿਹੜਾ ਸਾਥ ਦਿੱਤਾ ਹੈ। ਔਰ ਬਹੁਤ ਸਾਰੇ ਵੀਰਾਂ ਨੇ ਜਿਹੜਾ ਇਸ ਨਗਰ ਕੀਰਤਨ ਦੇ ਵਿੱਚ ਸਟਾਲ ਵੀ ਲਾਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਬਹੁਤ ਸਾਰੀਆਂ ਲੰਗਰਾਂ ਦੀਆਂ ਸੇਵਾਵਾਂ ਆਈਆਂ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੰਗਤਾਂ ਦਾ। ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ, ਜਦੋਂ ਨਾਲ ਸਾਡਾ ਸਮਾਜ ਖੜ੍ਹ ਜਾਂਦਾ ਹੈ, ਬਿਲਕੁਲ, ਤੇ ਬੜੇ ਵੱਡੇ ਉਪਰਾਲੇ ਵੀ ਆਪਾਂ ਜੈਸੇ ਮਾਧਵ ਮਕੀਰਾ।
ਕਿ ਸਾਥ ਸੰਗਤ ਮਿਲ ਰਹੀਏ ਮਾਧੋ ਸੋ ਜਿੱਦਾਂ ਆਪਾਂ ਇਕੱਠੇ ਹੋ ਕੇ ਜਿਹੜਾ ਕੰਮ ਕਰ ਲੈਣਾ। ਸੋ ਮੈਨੂੰ ਤਕਰੀਬਨ ਮੈਂ 12 ਤਰੀਕ ਦਾ ਆਇਆ, ਕਾਫੀ ਦਿਨ ਹੋ ਗਏ ਮੈਨੂੰ, ਪਰ ਮੈਂ ਦੇਖ ਰਿਹਾ ਕਿ ਤੁਹਾਡੇ ਸਾਰੇ ਸਾਥੀਆਂ ਦੇ ਤੁਸੀਂ ਆਪਣੇ ਕੰਮਾਂ ਤੇ ਵੀ ਡਿਊਟੀ ਵੀ ਨਿਭਾਉਂਦੇ ਆ, ਵਿੱਚ ਛੁੱਟੀ ਵੀ ਕਰਦੇ ਆ, ਵਿੱਚ ਨੱਠ ਭੱਜ ਵੀ ਕਰਦੇ ਆ, ਜਿੱਥੇ ਤੁਸੀਂ ਆਪਣੇ ਪਰਿਵਾਰਾਂ ਨੂੰ ਵੀ ਪਾਲਦੇ ਆ। ਸੋ ਇੱਕ ਤੁਹਾਡੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ, ਜਿਹੜੇ NRI ਵੀਰ ਆ ਵਿਦੇਸ਼ਾਂ ਵਿੱਚ ਰਹਿ ਕੇ ਆਪਣੇ ਲੋਕਾਂ ਦੇ ਬਾਰੇ ਸੋਚਦੇ ਆ, ਰਾਜ ਭਾਗ ਦੀ ਗੱਲ ਕਰਦੇ ਆ, ਸਤਿਗੁਰਾਂ ਦੇ ਮਿਸ਼ਨ ਨੂੰ ਤੁਸੀਂ ਅੱਗੇ ਲੈ ਕੇ ਜਾ ਰਹੇ ਆ। ਸੋ ਤੁਸੀਂ ਵਧਾਈ ਦੇ ਪਾਤਰ ਹੈ। ਸੋ ਸ਼ਹਿਨਸ਼ਾਹ ਸਤਿਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਕਿ ਤੁਹਾਡੀਆਂ ਇਹ ਤਰੱਕੀਆਂ ਬਣੀਆਂ ਰਹੇ, ਤੁਹਾਡੀ ਦੇਹ ਅਰੋਗਤਾ ਰਹੇ, ਤੁਸੀਂ ਤੰਦਰੁਸਤ ਰਹਿਣ, ਜਾਂ ਤੁਸੀਂ ਜਿਹੜੀ ਸੇਵਾ ਕਰਦੇ ਆ ਇਹ ਵਡਮੁੱਲੀ ਆ, ਤੁਸੀਂ ਵਧਾਈ ਦੇ ਪਾਤਰ ਆ, ਤੁਹਾਡੇ ਸਾਰੇ ਪਰਿਵਾਰ। ਸੋ ਬਹੁਤ ਬਹੁਤ ਮਿਹਰਬਾਨੀ। ਸੋ ਮੈਨੂੰ ਮੌਕਾ ਮਿਲਿਆ ਯੂਰਪ ਟੂਰ ਤੇ, ਇਸ ਤੋਂ ਬਾਅਦ ਮੈਂ ਇਹ ਫਰਾਂਸ ਜਾ ਰਿਹਾ, ਉੱਥੇ ਦੀਆਂ ਸੰਗਤਾਂ ਨੂੰ ਵੀ ਮੁਬਾਰਕਾਂ ਦੇਵਾਂਗੇ। 27 ਤੇ 28 ਨੂੰ ਇੱਕ ਵਿਸ਼ਾਲ ਸ਼ੋਭਾ ਯਾਤਰਾ ਫਰਾਂਸ ਦੀ ਧਰਤੀ ਤੇ ਨਿਕਲ ਰਹੀ, ਸਤਿਗੁਰੂ ਰਵਿਦਾਸ ਮਹਾਰਾਜ ਦਾ ਆਗਮਨ ਗੁਰਪੁਰਬ। ਉਸ ਤੋਂ ਬਾਅਦ ਇਟਲੀ ਮੈਂ 3 ਹਫ਼ਤੇ ਰਹਿਣਾ, ਉਸ ਤੋਂ ਬਾਅਦ ਜਰਮਨ ਵੀ ਜਾਣਾ। ਤੋਂ ਕੌਮ ਦੇ ਮਹਾਨ ਸ਼ਹੀਦ 108 ਸੰਤ ਰਾਮਾਨੰਦ ਮਹਾਰਾਜ ਜੀ ਦੀ ਸ਼ਹਾਦਤ ਵਿਆਨਾ ਆਸਟਰੀਆ, ਉੱਥੇ ਵੀ ਮੈਨੂੰ 25-26 ਨੂੰ ਜਾਣ ਦਾ ਮੌਕਾ ਮਿਲਿਆ। ਸੋ ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਗੁਰੂ ਘਰ ਤੋਂ ਮੈਨੂੰ ਇਹ ਪੇਪਰ ਪਾ ਕੇ, ਸੋ ਮੈਨੂੰ ਸਪਾਂਸਰ ਕਰਕੇ ਇੱਥੇ ਸੱਦਿਆ। ਤੋ ਮੈਂ ਸ੍ਰੀ ਗੁਰੂ ਰਵਿਦਾਸ ਦਾ ਦਰਬਾਰ ਕਰੂਪੀ ਐਂਥਨ ਦਾ ਸਦਾ ਰਿਣੀ ਰਵਾਂਗਾ। PB 36 Live ਤੋਂ ਤੁਸੀਂ ਦੇਖ ਰਹੇ ਹੋ ਅੱਜ ਦੇ ਇਸ ਪ੍ਰੋਗਰਾਮ ਨੂੰ। ਸੋ ਸਾਡੇ ਨਾਲ ਮੌਜੂਦ ਸੀ ਸ਼੍ਰੀ ਜਸਵਿੰਦਰ ਰਈਆ ਜੀ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।